ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਕਾਮੇਡੀ ਬੁਆਏ ਦੀ ਆ ਗਈ ਜੇ ਨਵੀਂ ਵੀਡੀਓ, ਜਿਹਦੇ ਵਿੱਚ ਅੱਜ ਟੈਂਪੂਆਂ ਦੀ ਲੱਗੇਗੀ ਕਲਾਸ।
ਤੇ ਕੋਈ ਨਹੀਂ ਬਚੇਗਾ ਅੱਜ ਉਹਦੇ ਹੱਥੋਂ।
ਤੇ ਚਲੋ ਜੀ, ਵੇਖਦੇ ਹਾਂ ਫਿਰ ਵੀਡੀਓ ਪਹਿਲੇ।
ਚਲੋ ਜੀ, ਚਲੋ ਜੀ।
ਤੇ ਵੀਡੀਓ ਵੇਖਣ ਤੋਂ ਪਹਿਲੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ। ਆਪਣਾ ਪਿਆਰ, ਆਪਣੀ ਸਪੋਰਟ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਦਿਆ ਕਰੋ।
ਹਾਂ, ਫੈਜ਼ਾਨ ਦਾ ਸਟੈਮਿਨਾ ਘੱਟ ਹੋਣ ਦਿਆ ਹੈ, ਸਪੋਰਟ ਪਿਆਰ ਦਿਆ ਕਰੋ।
ਟਰੱਕ ਭਰ ਕੇ ਲਵ you ਭੇਜਿਆ ਕਰੋ। ਸਪੋਰਟ ਪਿਆਰ ਐਡਾ ਤੇ ਮੈਂ ਪਿਆਰੇ ਤਰੀਕੇ ਨਾਲ ਕਿਹਾ ਨਹੀਂ ਹੈ ਜਿੱਦਾਂ ਤੂੰ ਕਹਿਤਾ ਹੈ।
ਜਿਵੇਂ ਜਿਵੇਂ ਤੁਸੀਂ ਮਰੀਅਲ ਜੀ ਆਵਾਜ਼ 'ਚ ਕਹਿੰਦੇ ਹੋ, ਇਸ ਤਦ ਕਰਕੇ ਮੈਂ ਬੋਲਿਆ।
ਹਾਂ, ਵੇਖਿਆ ਨਹੀਂ ਮੈਂ ਤੂੰ ਕਿਸ ਟਾਈਮ ਦਾਰਾ ਗੁੱਜਰ ਬਣਦੀ ਹੈ। ਆ ਵੀਡੀਓ ਤੋਂ ਬਾਅਦ ਮੇਰੇ ਨਾਲ ਹੀ ਘਰ 'ਚ ਦਾਰਾ ਗੁੱਜਰ ਬਣ ਕੇ ਤੇ ਵਾਹਵਾ ਬੋਲ ਲੈਣੀ ਹੈ।
ਨਹੀਂ ਤੇ ਤਾਂ ਤੁਹਾਡੇ ਨਾਲ ਹੀ ਬੋਲਣਾ, ਹੋਰ ਮੈਂ ਕਿਹਦੇ ਨਾਲ ਬੋਲਣਾ?
ਇੱਥੇ ਬੋਲਣ ਲੱਗੇ ਤੁਹਾਨੂੰ ਪਤਾ ਨਹੀਂ ਪੀੜ ਪੈਂਦੀ ਹੈ।
ਦਾਰਾ ਗੁੱਜਰ।
ਉਹ ਇੱਕ ਹੁੰਦਾ ਨਾ ਉਹ ਪਾਟਾ ਸਪੀਕਰ, ਪਾਟਾ ਸਪੀਕਰ ਨਹੀਂ, ਥੋੜਾ ਬਹੁਤ ਠੀਕ ਹੈ ਕਿ ਸਮ ਟਾਈਮ ਥੋੜਾ ਲਾਊਡਲੀ ਬੋਲ ਲਿਆ, ਥੋੜਾ ਠੀਕ ਹੈ।
ਹੂੰ। ਹਾਂ
ਪਾਟੇ ਢੋਲ ਤਰ੍ਹਾਂ ਪੈਂਦੀਆਂ ਨੇ ਗੱਲ ਨੂੰ, ਅੱਲਾ ਮਾਫ ਕਰੇ, ਤੋਬਾ ਤੋਬਾ, ਕਹਾਂ ਸੇ ਆਤੇ ਹੈਂ ਇਹ ਲੋਗ।
ਹਾਂ, जहाँ से आप लोग आते हैं।
ਚਲੋ ਜੀ, ਦੇਖੀਏ ਫਿਰ ਜ਼ਰਾ ਕਾਮੇਡੀ ਬੁਆਏ ਨੂੰ ਵੇਖੀਏ ਜ਼ਰਾ।
ਚਲੋ
ਲਓ ਫਿਰ ਹਾਸਾ ਮਜ਼ਾਕ, ਜੰਗ ਦੇ ਵਿੱਚ ਹਾਸਾ ਮਜ਼ਾਕ ਕੈਸੀ ਗੱਲ ਹੈ ਯਾਰ ਹੈ।
ਤੇ ਸਹੀ ਆ, ਹੁਣ ਜੰਗ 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 ਨਾ ਹੋ ਗਈ, ਇੱਕ ਅੰਤਰ ਜਨਾ ਗਿੱਚੀ ਦਾ ਗੈਟ ਹੀ ਬਣ ਚੱਲਾ।
ਗਿੱਚੀ ਦਾ ਗੈਟ, ਲੋਕਾਂ ਦਾ ਗੈਡ ਹੁੰਦਾ ਹੈ, ਇਹਦਾ ਗਿੱਚੀ ਦਾ ਗੈਟ ਹੈ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ।
ਵਧੀਆ ਜੀ।
ਤੇ ਆਪਾਂ ਅੱਜ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ ਤੇ ਕੁਝ ਕੁ ਨਮੂਨਿਆਂ ਦੀ ਹੁਣ ਕਰਦੇ ਆ ਆਪਾਂ ਕੁੱਤੇ ਖਾਣੀ। ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਸਟਾਰ।
तो आओ यार शुरू करते हैं।
ਉਹ ਤੇਰਾ ਭਲਾ ਹੋਵੇ, ਟੈਂਪੂ ਆ ਗਿਆ ਯਾਰ।
ਜੱਟ ਦੀਆਂ ਟੋਰਾਂ ਨੇ।
ਓਏ ਇੱਕ ਆਹ ਦੇਖ ਲਓ ਮੇਰੇ ਸਾਲੇ ਟੈਂਪੂ ਨੂੰ, ਉਹ ਪਾ ਕੇ ਜਨਾਨੇ ਵਾਲੇ ਸੂਟ ਆਖੇ ਜੱਟ ਦੀਆਂ ਟੌਰਾਂ ਨੇ। ਉਹ ਕੰਜਰੋਂ ਐਵੇਂ ਨਹੀਂ ਤੁਸੀਂ ਐਵੇਂ ਗਾਓ ਕਿ ਟੈਂਪੂ ਦੀਆਂ ਟੌਰਾਂ ਨੇ।
ਇਹ ਟੋਰਾ ਨੇ
ਨਾਲੇ ਇਹਨਾਂ ਦਾ ਰੋਲਾ ਨਾ ਜੰਗ ਦਾ ਨਹੀਂ Punjab 'ਚ ਪਿਆ, ਜਿੰਨਾ ਰੋਣਾ ਪਿੱਟਣਾ ਇਹ ਮੇਰੇ ਸਾਲੇ ਟੈਂਪੂ ਨੇ ਪਾ ਰੱਖਿਆ। ਇਹਦੀ ਆ ਵੀਡੀਓ ਦੇਖੋ।
ਸਾਰੇ ਮੇਰੇ ਮਗਰ ਕਾਹਤੋਂ ਪਏ ਹੋ? ਹੁਣ ਇੱਕ ਪੇਜ ਆ ਮੌਂਟਰੀਅਲ ਬੀ ਲਾਈਕ। ਯਾਰ ਚਲ ਠੀਕ ਆ, ਉਹਨੇ ਮੇਰਾ ਰੱਜ ਕੇ ਜਲੂਸ ਕੱਢਿਆ, ਪਰ ਤੁਸੀਂ ਤਾਂ ਸ਼ਰਮ ਕਰ ਲਓ ਯਾਰ।
ਓਏ ਭਰਾਵੋ, ਕਿਉਂ ਵਿਚਾਰੀ ਬਾਲੜੀ ਦੇ ਪਿੱਛੇ ਪਏ ਹੋ? ਚੜ੍ਹਦੀ ਜਵਾਨੀ 'ਚ ਗਲਤੀਆਂ ਹੋਈ ਜਾਂਦੀਆਂ, ਕੋਈ ਨਾ ਧੀਏ ਤੂੰ ਟੈਨਸ਼ਨ ਨਾ ਲੈ।
ਬਾਲੜੀ
ਓਏ ਲੋਕੀ ਜੋ ਬੋਲਦੇ ਆ ਬੋਲੀ ਆਂਦੇ, ਤੂੰ ਬਸ ਫ੍ਰੀ ਟੈਨਸ਼ਨ ਹੋ ਕੇ ਨਾ ਫਾਹਾ ਲੈ ਲਾ।
ਫਾਹਾ ਲੈ ਲਾ ਤੂੰ।
ਮੁੰਡੇ ਬਿੱਲੋ ਵੱਜਦੇ ਸੀ ਸਿਰੇ ਦੇ ਸ਼ਿਕਾਰੀ, ਤੇਰੇ ਪਿੱਛੇ ਛੱਡ ਦਿੱਤਾ ਟਾਈਮ ਪਾਸ ਸੋਹਣੀਏ ਵੀ ਤਾਂ ਸਿਰੇ ਚ।
ਤੋਬਾ, ਕਿੱਧਰ ਜਾਂਦੇ ਪਏ ਨੇ ਲੋਕ ਯਾਰ?
ਦੇਖ ਲੋ ਪਾ ਕੇ ਨਿੱਕੀ ਜਿਹੀ ਕੱਛੀ ਕਿਵੇਂ ਮੇਰਾ ਸਾਲਾ ਕੋੜ ਕਿਰਲੇ ਤਰ੍ਹਾਂ ਕੰਧ ਨਾਲ ਹੀ ਚਿਪਕਿਆ ਪਿਆ। ਯਾਰ ਜਦੋਂ ਇਹ ਕੰਜਰ ਬਾਰੇ ਨਾ ਪੇਜਾਂ ਵਾਲੇ ਬੋਲਦੇ ਆ ਉਦੋਂ ਜਨਾਨੀਆਂ ਤਰ੍ਹਾਂ ਵੈਣ ਪਾਉਂਦਾ।
ਚੱਲ ਦਫਾ ਹੋ, ਮੇਰਾ ਮੋਢਾ ਚੱਲ ਛੱਡਿਆ ਈ।
ਯਾਰ ਹੁਣ ਤਾਂ ਚਲੋ ਜੰਗ ਲੱਗੀ ਪਈ ਆ, ਮੇਰੀ ਇੰਡੀਆ ਆਰਮੀ ਨੂੰ ਬੇਨਤੀ ਆ, ਇਹ ਮੇਰੇ ਸਾਲੇ ਨੂੰ ਤੋਪ ਦੇ ਅੱਗੇ ਜੇ ਫਸਾ ਕੇ ਨਾ ਇਹਨੂੰ ਪਾਕਿਸਤਾਨ ਹੀ ਛੱਡ ਦੋ।
ਕੱਛੀ।
ਮੇਰੇ ਬਾਬੇ ਦੀ ਆ ਉਹ ਵੀ।
ਦੇਖ ਲਓ, ਟੈਂਪੂ ਨੇ ਵੀ ਗੱਡੀ ਲੈ ਲਈ ਆ। ਨਾਲੇ ਕੰਜਰਾ, ਜੇ ਤੂੰ ਆਪਦੇ ਬੇਬੇ ਬਾਪੂ ਨਾਲ ਗੱਡੀ ਲੈਣ ਆਇਆ ਸੀ, ਕੱਪੜੇ ਦਾ ਢੰਗ ਦੇ ਪਾ ਲੈਂਦਾ, ਕਿਵੇਂ ਸਾਲਾ ਢੇਡਿਆ ਦਿਖਾਈ ਜਾਂਦਾ। ਉਹ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਪਿਓ ਇਹਦਾ ਗਿਆਨੀ ਤੇ ਇਹ ਕੰਜਰ ਬਣਿਆ ਫਿਰਦਾ ਜਨਾਨੀ।
ਜਿਹਦਾ ਕਦੇ ਜ਼ਿੰਦਗੀ ਚ ਮਾੜਾ ਵੀ ਨਹੀਂ ਕੀਤਾ, ਜਦੋਂ ਉਹ ਵੀ ਕਿਤੇ ਲੋਕਾਂ ਕੋਲੇ ਮਾੜਾ ਕਹਿੰਦੇ ਆ।
ਉਹ ਤੇਰਾ ਭਲਾ ਹੋਵੇ, ਗੱਲ ਵੱਧ ਗਈ ਮੁਖਤਾਰਿਆ।
ਕਹਿੰਦੇ ਅੰਗਰੇਜ਼ੀ ਚ ਜੈਲਸ ਪੁੱਤਰਾ, ਉਹ ਤਾਂ ਚੋਬਰਾ ਪੰਜਾਬੀ ਵਿੱਚ ਸਾੜਾ ਕਹਿੰਦੇ ਆ।
ਓਏ ਭਰਾਵੋ, ਇੰਡੀਆ ਤੇ ਪਾਕਿਸਤਾਨ 'ਚ ਵਰਤਣ ਵਾਲਾ ਇੰਨਾ ਵੱਡਾ ਭਾਣਾ ਤੇ ਸੋਨੂ ਕੌਰ ਨੇ ਫਰੀ ਟੈਨਸ਼ਨ ਕੱਢਤਾ ਨਵਾਂ ਗਾਣਾ।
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 ਤੇ I hope ਤੁਹਾਨੂੰ ਸਾਰਿਆਂ ਨੂੰ ਗਾਣਾ ਬਹੁਤ ਵਧੀਆ ਲੱਗੂਗਾ। ਤੇ ਗਾਣਾ ਸੁਣਨ ਤੋਂ ਪਹਿਲਾਂ ਗਾਣੇ ਦਾ ਨਾਮ ਸੁਣ ਲਓ। ਗਾਣੇ ਦਾ ਨਾਮ ਆ ਜੀ ਲੱਲੂ ਰਾਮ। ਤੇ ਤੁਹਾਡੇ ਸਾਰਿਆਂ ਅੱਗੇ ਮੇਰੀ ਬੇਨਤੀ ਆ, ਇਹਦੇ ਗਾਣੇ ਆਉਣ ਤੋਂ ਪਹਿਲਾਂ ਪਹਿਲਾਂ ਆਪਦਾ ਰਿਚਾਰਜ ਕਰ ਲਓ, ਖਤਮ।
ਲਾਲੂ ਰਾਮ। ਖਤਮ, ਕੋਈ ਨਾ ਵੇਖਿਆ।
ਉਹ ਸਾਲੀ ਇੰਨੀ ਟੈਨਸ਼ਨ ਤਾਂ ਜੰਗ ਦੀ ਨਹੀਂ ਜਿੰਨੀ ਇਹ ਕਾਲੋ ਦੇ ਗਾਣੇ ਦੀ ਹੋਈ ਪਈ ਆ। ਉਹ ਯਾਰ, ਪਹਿਲਾਂ ਹੀ ਇਹਦੀ ਆਵਾਜ਼ਾਂ ਸੁਣ ਸੁਣ ਕੇ ਦਿਮਾਗ ਖਰਾਬ ਰਹਿੰਦਾ ਸੀ,
ਮਰ ਗਿਆ।
ਹਾਏ ਅੱਲਾ।
ਉਹ ਹੁਣ ਇਹਦੇ ਗਾਣੇ ਸੁਣਾ ਕੇ ਕੰਨਾਂ ਦੇ ਪਰਦੇ ਵੀ ਪਾੜਨੇ ਆ। ਉਹ ਚੱਲ ਕਾਲੋ, ਜਿਹੜਾ ਤੇਰਾ ਨਵਾਂ ਗਾਣਾ ਆਉਣ ਵਾਲਾ, ਮਾੜਾ ਸੁਣਾਈ ਕਿਵੇਂ ਦਾ।
ਕੀ ਕੀ, ਮੈਨੂੰ ਤਾਂ ਗਾਣੇ ਦੀ ਨਹੀਂ ਸਮਝ ਲੱਗੀ। ਉਹ ਤੇਰਾ ਭਲਾ।
ਉਹ ਯਾਰ, ਜਿਹਨੇ ਕਦੇ ਨਹੀਂ ਦੇਖਿਆ ਨਾ, ਆ ਦਿਨ ਵਿੱਚ ਭੂਤ ਦੇਖ ਲਓ। ਉਹ ਯਾਰ, ਸ਼ੁਕਰ ਆ ਇਹ ਵੀਡੀਓ ਮੇਰੇ ਸਾਹਮਣੇ ਰਾਤ ਨੂੰ ਨਹੀਂ ਆਈ। ਉਹ ਨਾਲੇ ਆ ਵਿਚਾਰੇ ਸ਼ੋਰੂਮ ਵਾਲੇ ਵੀ ਕਨਫਿਊਜ਼ ਹੋਏ ਪਏ ਆ, ਜੇ ਲਾਈਟ ਵਧਾਉਂਦੇ ਆ ਤਾਂ ਲਹਿੰਗਾ ਨਹੀਂ ਦਿਖਦਾ ਤੇ ਜੇ ਲਾਈਟ ਘਟਾਉਂਦੇ ਆ ਤੇ ਕਾਲੋ ਨਹੀਂ ਦਿਖਦੀ। ਉਹ ਯਾਰ, ਮੈਨੂੰ ਸਮਝ ਨਹੀਂ ਆਉਂਦੀ
ਤੋਬਾ
ਹਾਏ ਮੇਰੇ ਰੱਬਾ।
ਵੀ ਕਾਲੋ ਸਹੀ ਸੀ ਦੱਸੀ ਤੂੰ ਵੀ ਸ਼ਾਮ ਨੂੰ ਕਿੰਨੇ ਕੁ ਵਜੇ ਤੱਕ ਦਿਖਦੀ ਆ?
ਤੋਬਾ।
ਅਗਲੀ ਬ੍ਰਾਂਡ ਤੋਂ ਸ਼ਾਪਿੰਗ ਕਰਨੀ।
ਹਾਏ ਹਾਏ।
ਕਾਲੋ ਦੇ ਲੱਗੀ ਸੁਰਖੀ ਦਾ ਰੰਗ ਦੱਸਣ ਵਾਲੇ ਨੂੰ ਮੇਰੇ ਵੱਲੋਂ 500 ਰੁਪਏ ਦਾ ਇਨਾਮ। ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇੱਕ ਤਾਂ ਉਹ ਰੰਗ ਉਹੋ ਜਿਹਾ ਹੈ, ਉੱਤੋਂ ਸੂਟ ਪਤਾ ਨਹੀਂ ਕਿਹੜਾ ਕੰਜਰ ਨੂੰ ਇੰਨੇ ਭੜਕੀਲੇ ਲੈ ਕੇ ਦਿੰਦਾ। ਨਾਲੇ ਕਾਲੋ, ਜੇ ਤੂੰ ਵੀਡੀਓ ਬਣਾਉਣੀ ਹੁੰਦੀ ਆ, ਉਹ ਕੋਈ ਫਿਲਟਰ ਫਿਲਟਰ ਹੀ ਲਾ ਲਿਆ ਕਰ।
ਭੜਕੀਲੇ।
ਪਰ ਵਿਚਾਰਾ ਫਿਲਟਰ ਵੀ ਕੀ ਕਰੇ, ਉਹ ਇਹਨੂੰ ਗੋਰਾ ਕਰਨ ਲਈ ਤਾਂ ਫਿਲਟਰ ਨੂੰ ਵੀ ਪਿੱਛੋਂ 5-7 ਫਿਲਟਰ ਹੋਰ ਲਾਉਣੇ ਪੈਂਦੇ ਆ।
ਹਾਏ ਰੱਬਾ।
ਤੋਬਾ।
ਲੈ ਸੁਣ ਲਓ, ਆਪਦੀ ਆਪ ਹੀ ਮੰਨ ਗਏ, ਅਖੇ ਕੰਜਰਾਂ ਨੇ ਮੇਲਾ ਲਾ ਦਿੱਤਾ। ਉਹ ਯਾਰ, ਇਸ ਵੀਡੀਓ ਬਾਰੇ ਨਾ ਮੈਂ ਬੋਲਣਾ ਤਾਂ ਬਹੁਤ ਕੁਝ ਸੀ, ਪਰ ਆ ਵਿੱਚ ਬਠਿੰਡੇ ਵਾਲੀ ਕਿਰਨਾ ਆ ਗਈ ਤੇ
ਹਾਂ।
ਹਾਂ।
ਕਿਰਨਾਂ ਦੀ ਬੇਇੱਜ਼ਤੀ ਤਾਂ ਹੁੰਦੀ ਰਹਿੰਦੀ ਹੈ ਵਿਚਾਰੀ ਦੀ। ਇਹਦੀ ਬੇਇੱਜ਼ਤੀ ਜੇ ਦੇਖਣੀ ਹੈ ਤਾਂ ਆਪਣੀਆਂ ਸ਼ਾਰਟ ਵੀਡੀਓ ਦੇਖ ਲਿਆ ਕਰੋ। ਤੇ ਆਪਾਂ ਹੁਣ ਚੱਲਦੇ ਹਾਂ ਅਗਲੇ ਟੌਪਿਕ ਤੇ।
ਓਏ ਹੋਏ।
ਆ ਵੇਲਾ, ਉਹਨੇ ਨਹੀਂ ਬੋਲਿਆ।
ਆ ਹੈਗੀ ਆ ਪੰਜਾਬੀ ਗਾਣਿਆਂ ਦੀ ਮਾਡਲ ਤੇ ਇਹਨੇ ਲੈ ਲਈ 50 ਲੱਖ ਦੀ ਗੱਡੀ। ਤੇ ਪਰ ਮੈਡਮ ਜੀ, ਤੁਸੀਂ ਤਾਂ ਇੰਨੇ ਮਸ਼ਹੂਰ ਵੀ ਨਹੀਂ, ਤੇ ਗੱਡੀ ਦੀ ਕਿਸ਼ਤ ਕੱਢੋਗੇ ਕਿਵੇਂ, ਥੋੜਾ ਦੱਸੋਗੇ ਸਾਨੂੰ?
ਓਏ ਹੋਏ, 50 ਲੱਖ।
ਮਾਮੀ ਸੱਚ ਕਤਲ, ਤੇਰਾ ਟੱਚ ਕਤਲ, ਰੀਝਾਂ ਨਾਲ ਕਰੇ ਵੱਖੋ ਵੱਖ ਕਤਲ, ਤੇਰੀ ਅੱਖ ਕਤਲ ਕਰੇ ਲੱਖ ਕਤਲ ਜਦੋਂ।
ਅੱਛਾ, ਐਵੇਂ ਨਿਕਲਣੀਆਂ ਹੁਣ ਕਿਸ਼ਤਾਂ। ਮੈਡਮ ਜੀ, ਥੋੜੇ ਛੋਟੇ ਕੱਪੜੇ ਹੋਰ ਪਾ ਲੈਣੇ ਸੀ, ਆ ਫਲੈਟ ਦੀਆਂ ਕਿਸ਼ਤਾਂ ਵੀ ਨਿਕਲ ਜਾਣੀਆਂ ਸੀ।
ਤੋਬਾ।
ਹੱਦ ਹੋ ਗਈ ਯਾਰ।
ਮੈਂ ਹੋਰ ਰੱਖਦੀ ਕਿਸੇ ਦੀ ਕਾਹਨੂੰ ਝਾਕ ਨੀ, ਮੈਂ ਹੀ ਕੁੰਤਮੇ ਸਰੀਰ ਦਾ ਹਾਂ ਗਾਹਕ ਨੀ, ਹੋਰ ਰੱਖਦੀ ਕਿਸੇ ਦੀ ਕਾਹਨੂੰ ਝਾਕ ਨੀ।
ਆਹ ਦੇਖ ਲਓ ਬੁੜੇ ਨੂੰ, ਦਾੜੀ ਚਿੱਟੀ ਆ
ਭਾਵੇਂ ਤੇ ਜੋ ਹੈ ਸੀ ਸਭ ਕਿਹਾ ਚਲੋ ਜਾਣ ਤਾਂ ਜੋ ਵੀ ਆਂਦੇ ਆਏ।
ਬਾਬਾ, ਤੂੰ ਬੁੱਢੇ ਬਾਰੇ ਇੰਨੀ ਅੰਨੀ ਪਾਈ ਇੰਨਾ ਪਿਆ, ਤੂੰ ਜਵਾਨੀ ਵਾਲੇ ਕੀ ਕਰਦਾ ਹੈਗਾ?
ਹਾਏ ਅੱਲਾ, ਚਲੋ ਵੇਖੋ ਕਾਮੇਡੀ ਬੁਆਏ ਦੀ ਗੱਲ ਸੁਣੋ, ਉਹਦੀ ਪਿੱਟੀ ਪਲੀਤ ਹੋਣ ਲੱਗੀ।
ਤੋਬਾ ਤੋਬਾ ਤੋਬਾ। ਮੈਨੂੰ ਲੱਗਦਾ ਤਾਏ ਦਾ ਤੇ ਕਿਤੇ ਯਾਲਾ ਕੱਛਾ ਹੀ ਪਾਟਾ ਆਇਆ ਵੇ। ਤਾਏ ਦੇ ਕੰਮ ਵੇਖ ਲਓ, ਤੋਬਾ ਤੋਬਾ। ਹੁਣ ਇਹਦੀਆਂ ਸੁਣੋ, ਤੁਹਾਨੂੰ ਇਹ ਕੀ ਕਹਿੰਦਾ ਤਾਏ ਦੇ ਬਾਰੇ ਚ।
ਤੇ ਕਰਤੂਤਾਂ ਕਾਲੀਆਂ। ਉਹ ਬੁੜਿਆ, ਤੇਰੀ ਉਮਰ ਨਾ ਪੋਤੇ ਪੋਤੀਆਂ ਖੜਾਉਂਦੀ ਆ, ਇਧਰ ਜੱਫੀਆਂ ਪਾਉਂਦੀ ਨਹੀਂ। ਨਾਲੇ ਕਿਉਂ ਤੂੰ ਸਾਡੇ ਕਲੇਜੇ ਫੂਕੀ ਜਾਂਦਾ? ਉਹ ਯਾਰ, ਵੈਸੇ ਇੱਕ ਗੱਲ ਸੋਚਣ ਵਾਲੀ ਆ, ਭਾਵੇਂ ਬੁੜੇ ਦੀ ਰੱਬ ਨੇ ਲੇਟ ਸੁਣੀ ਆ, ਪਰ ਕਰਾ ਸਿਰਾ ਹੀ ਦਿੱਤਾ।
ਨੇ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦੱਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ ਕਰਮਾਂ ਦੇ ਨਾਲ।
ਇਹ ਮਰਦ ਨੇ
ਲੈ ਸੁਣ ਲਓ, ਆਖੇ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤੇ ਕੰਜਰੋਂ ਮਰਦਾਂ ਤੇ ਪੈਂਦੀ ਐ, ਤੁਹਾਨੂੰ ਕੀ ਟੈਨਸ਼ਨ ਆ?
ਪੈਨ
ਤੁਸੀਂ ਤਾਂ ਟੈਂਪੂ ਹੋ। ਯਾਰ, ਚੰਗੇ ਭਲੇ ਗਾਣੇ ਦੀ ਸਾਲਿਆਂ ਨੇ ਐਸੀ ਤੈਸੀ ਕਰਤੀ।
ਟੈਂਪੋ।
ਨਹੀਂ ਚੰਚਲ ਮਰਦਾਂ ਤਰ੍ਹਾਂ ਜੇ ਤੁਰੀ ਆਉਂਦੇ ਸੀ ਤੇ ਕੰਜਰੋਂ ਲੱਕ ਜੇ ਹਿਲਾਉਣੇ ਜ਼ਰੂਰੀ ਸੀ ਤੁਹਾਡੇ?
ਚੱਲ ਚੱਲ।
ਹਾਏ ਰੱਬਾ ਮੇਰੇ।
इंडिया वालों, आप लोगों को हम आतंकवादी लगते हैं?
ਆ ਸੋਹਣਿਓ, ਤੁਹਾਨੂੰ ਕਿਹੜਾ ਕੰਜਰ ਆਤੰਕਵਾਦੀ ਕਹਿੰਦਾ? ਨਾਲੇ ਭਰਾਵੋ, ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਅੱਜ ਤੋਂ ਬਾਅਦ ਇਹ ਤੁਹਾਡੀ ਭਾਬੀ ਆ। ਜੇ ਕਿਸੇ ਨੇ ਇਹਨੂੰ ਕੁਛ ਕਿਹਾ ਨਾ, ਤਾਂ ਮੈਂ ਇੰਡੀਆ ਵਾਲਿਆਂ ਨਾਲ ਹੀ ਜੰਗ ਲਾ ਲੈਣੀ ਆ। ਨਾਲੇ ਮੰਤਰੀ ਸਾਹਿਬ, ਦੱਸੋ ਆਪਾਂ ਇਹ ਕੁੜੀ ਲਈ ਕੀ ਕੁਛ ਕਰ ਸਕਦੇ ਆ?
ਮਰਨਾ ਮਨਜ਼ੂਰ ਏ, ਤੇਰੇ ਬਦਲੇ ਮਰ ਜਾਵਾਂਗੇ, ਸ਼ਹੀਦੀਆਂ ਦੇ ਦਿਆਂਗੇ ਸ਼ਹੀਦੀਆਂ, ਪਰ ਤੈਨੂੰ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ, ਤੱਤੀ ਵਾ ਵੀ।
ਸ਼ਹੀਦੀ। ਤੋਬਾ
ਛੇਤੀ ਛੇਤੀ ਮੈਨੂੰ ਤੂੰ ਬਣਾ ਲੈ ਤੇਰੇ ਮਾਪਿਆਂ ਦੀ ਨੂੰਹ ਮੁੰਡਿਆ।
ਓਏ ਆਂਟੀ, ਤੂੰ ਕਿਉਂ ਪਾਰਲਰ 'ਚ ਮੱਥਾ ਮਾਰੀ ਜਾਂਦੀ ਆ? ਤੇਰੇ ਤੇ ਬੁਢਾਪਾ ਆ ਗਿਆ, ਹੁਣ ਤੂੰ ਨਹੀਂ ਸੋਹਣੀ ਹੋ ਸਕਦੀ।
ਤੋਬਾ।
ਓ
ਓਏ ਤੁਹਾਡੇ ਲੜ ਜੇ ਸੱਪ ਪਾਰਲਰ ਵਾਲੇ ਦੋ ਮੂੰਹ ਵਾਲਾ। ਓਏ ਕਿਵੇਂ ਨੋਕੀਆ ਦੇ ਫੋਨ ਨੂੰ ਆਈਫੋਨ ਹੀ ਬਣਾਤਾ। ਓਏ ਤੁਹਾਡੇ ਤੇ ਨਾ ਪਰਚਾ ਬਣਦਾ 420 ਦਾ।
ਨੋਕੀਆ ਦੇ ਫੋਨ ਨੂੰ
ਕੋਈ ਨਹੀਂ, ਤੁਹਾਡੇ ਨਾਲ ਤਾਂ ਕਰੂਗਾ ਰੱਬ ਹਿਸਾਬ।
ਨਹੀਂ।
ਉੱਤੇ ਤੁਹਾਡੇ ਲਈ ਅਲੱਗ ਤੋਂ ਤੇਲ ਗਰਮ ਹੋਈ ਜਾਂਦਾ ਕੜਾਹੇ 'ਚ, ਦੇਖੀ ਕਿਵੇਂ ਬਣਦੇ ਪਕੌੜੇ ਤੁਹਾਡੇ।
ਤੋਬਾ ਤੋਬਾ।
ਜੈ ਮਸੀਹ ਦੀ। ਯਿਸੂ ਦੀ ਦਾੜ੍ਹੀ ਪੱਟੀ ਗਈ, ਯਿਸੂ ਦੇ ਮੂੰਹ ਤੇ ਥੁੱਕਿਆ ਗਿਆ, ਯਿਸੂ ਦੇ ਵੱਖੀ ਦੇ ਵਿੱਚ ਨੇਜਾ ਮਾਰਿਆ ਗਿਆ, ਯਿਸੂ ਦੇ 41 ਕੋੜੇ ਪਿੱਠ ਦੇ ਉੱਤੇ ਮਾਰੇ ਤੇ ਯਿਸੂ ਨੇ ਆਪਣਾ ਮੂੰਹ ਨਹੀਂ ਖੋਲ੍ਹਿਆ।
ਓਏ ਆਂਟੀ, ਯਿਸੂ ਨੇ ਤਾਂ ਮੂੰਹ ਨਹੀਂ ਖੋਲਿਆ, ਪਰ ਤੇਰੇ ਇੱਕ ਕੋੜਾ ਹੀ ਵੱਜ ਗਿਆ ਨਾ, ਨਾਲ ਦੀ ਨਾਲ ਮੂੰਹ ਖੋਲ ਦੇਣਾ। ਨਾਲੇ ਤੂੰ ਤਾਂ ਐਵੇਂ ਦੱਸਦੀ ਪਈ ਐ ਜਿਵੇਂ ਯਿਸੂ ਨੂੰ ਸੀਏ ਸਟਾਫ ਵਾਲਿਆਂ ਨੇ ਚੱਕਿਆ ਹੋਵੇ। ਓਏ ਆਂਟੀ, ਕੋਈ ਕੰਮ ਧੰਦਾ ਕਰ ਲਿਆ ਕਰ, ਸਾਰਾ ਦਿਨ ਰੀਲਾਂ ਹੀ ਬਣਾਉਂਦੀ ਰਹਿੰਦੀ ਆ। ਓ ਯਿਸੂ ਨੇ ਤਾਂ ਚੱਲ ਵੱਖੀ 'ਚ ਇੱਕ ਹੀ ਛੁਰਾ ਵੱਜਾ, ਤੇ ਤੂੰ ਨਾ ਕਿਤੇ ਆਪਦੇ ਘਰ ਵਾਲ ਤੋਂ ਵੱਖੀਆਂ ਸਕਾਲੀਆਂ ਆਪਦੀਆਂ।
ਉਹ ਆ ਗਈ ਹੈ।
ਹੋ ਯਾਰ, ਇਹਦਾ ਸੰਗਲ ਹੁਣ ਕਿਹਨੇ ਖੋਲਤਾ? ਉਹ ਇੰਨਾ ਸਮਾਨ ਤਾਂ ਫੌਜੀ ਕੋਲ ਨਹੀਂ ਹੋਣਾ ਜਿੰਨਾ ਇਹਨੇ ਸਿਰ ਤੇ ਚੱਕ ਰੱਖਿਆ। ਉਹ ਨਾਲੇ ਕਿਰਨਾ, ਤੂੰ ਇੱਕ ਪੈਰ 'ਚ ਪਾ ਲੈਂਦੀ ਆ ਚੱਪਲ ਤੇ ਇੱਕ 'ਚ ਪਾ ਲੈਂਦੀ ਆ ਬੂਟ।
ਤੋਬਾ।
ਤੇਰੇ ਆਹੀ ਜਲੂਸ ਤੋਂ ਤੰਗ ਆ ਕੇ ਨਾ ਫੌਜੀ ਵੀ ਲੱਗਦਾ ਛੁੱਟੀਆਂ ਕਿਤੇ ਬਾਹਰ ਹੀ ਕੱਢਦਾ ਹੋਣਾ। ਉਹ ਯਾਰ ਸੱਚੀ ਇਹਨੇ ਬੜਾ ਦੁਖੀ ਕਰ ਰੱਖਿਆ। ਯਾਰ ਪਹਿਲਾਂ ਚੱਲ ਮੈਂ ਕੱਲਾ ਡਿਪਰੈਸ਼ਨ 'ਚ ਹੀ ਰਹਿੰਦਾ ਸੀ, ਜਦੋਂ ਦੀਆਂ ਕਿਰਨਾ ਮਾਸੀ ਦੀਆਂ ਵੀਡੀਓ ਦੇਖਣ ਲੱਗਿਆ, ਓਏ ਹੁਣ ਤਾਂ ਮੇਰੀ ਦਵਾਈ ਵੀ ਪਾਗਲਖਾਨਿਓਂ ਚੱਲਦੀ ਆ।
ਕਿੰਨਾ ਮਾਸੀ ਦੀਆਂ। ਤੋਬਾ
ਇਹ ਵਿੱਚ ਜਸਮੀ।
ਹਾਂ ਦੇਖ ਲਓ ਬੁੜੀ ਨੂੰ, ਸਿਵਿਆਂ 'ਚ ਜਾਣ ਦੀ ਉਮਰ 'ਚ ਇਹ ਰੋਮਾਂਟਿਕ ਫਿਲਮਾਂ 'ਚ ਜਾਣ ਨੂੰ ਫਿਰਦੀ ਆ।
ਤੋਬਾ ਤੋਬਾ।
ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਕਰੋਨਾ 'ਚ ਇੰਨੇ ਬਜ਼ੁਰਗ ਸ਼ਹੀਦ ਹੋ ਗਏ ਸੀ ਤੇ ਬੁੜੀ ਨੇ ਰੱਬ ਨੂੰ ਕਿਹੜੀ ਰਿਸ਼ਵਤ ਦਿੱਤੀ ਸੀ, ਇਹ ਕਿਹੜੇ ਖੁੰਝ 'ਚ ਲੁੱਕ ਕੇ ਬੈਠੀ ਸੀ?
ਕਿਹੜੇ ਰਿਸ਼ਤੇ
ਨਾਲੇ ਕੰਜਰਾ, ਤੂੰ ਹੀ ਕੋਈ ਸ਼ਰਮ ਕਰ ਲਾ, ਤੇਰੀ ਦਾਦੀ ਦੀ ਉਮਰ ਦੀ ਆ, ਕਿਉਂ ਤੂੰ ਜਲੂਸ ਕੱਢਦਾ? ਉਹ ਬੁੜੀਏ, ਤੇਰੇ ਮੂੰਹ 'ਚ ਤਾਂ ਪਹਿਲਾਂ ਹੀ ਕੋਈ ਹੈ ਨਹੀਂ ਦੰਦ, ਤੇ ਤੂੰ ਇਮਰਾਨ ਹਾਸ਼ਮੀ ਤੋਂ ਵੱਧ ਪਾ ਰੱਖਿਆ ਗੰਦ।
ਨਹੀਂ ਗੰਦ। ਤੋਬਾ ਤੋਬਾ, ਕੱਢ ਜਲੂਸ ਛੜਿਆ ਉਹਨੇ ਯਾਰ।
ਓਏ ਹੋਏ, ਅੱਜ ਤੇ ਨਾ ਬਸ
ਤੋਬਾ।
ਅੱਜ ਬਹੁਤਾ ਮਿਸ ਕਾਲੋ ਦੀ ਪਲੇਟ ਲੱਗੀ ਹੈ।
ਤੇ ਟੈਂਪੂਆਂ ਦੀ। ਤੋਬਾ ਤੋਬਾ, ਟੈਂਪੂ ਗੱਡੀਆਂ ਲਈ ਆ ਰਹੇ ਨੇ।
ਲੇਕਿਨ ਇਹ ਕਹਿੰਦਾ ਉਹ ਜਿਹੜਾ ਗੇਮ Song ਦਾ ਕਹਿੰਦਾ ਬੇੜਾ ਗਰਕ ਕਰਕੇ ਰੱਖ। ਜੇ ਤੁਸੀਂ ਪਹਿਲੇ ਆਂਦੇ ਸੀ ਤੇ ਉਂਝ ਹੀ ਆ ਜਾਂਦੇ, ਲਾਜ਼ਮੀ ਤੁਸੀਂ ਆ ਜਿਹੜੇ ਆਪਣੇ ਲੱਕ ਸੀ ਉਹ ਹਿਲਾਣੇ ਸੀ।
ਤੋਬਾ।
ਵਾਕਈ ਇਹ ਗੱਲ ਹੈ ਵੈ।
ਕਹਿੰਦਾ ਇੰਨਾ ਜੰਗ ਦਾ ਰੌਲਾ ਨਹੀਂ ਪਿਆ ਜਿੰਨਾ ਕੰਜਰੋ ਤੁਹਾਡਾ ਰੌਲਾ ਪਿਆ ਹੈ ਟੈਂਪੂਆਂ ਦਾ।
ਨਹੀਂ ਤੇ ਜੇ ਉਹਦੇ ਚ ਵੇਖਿਆ ਸੀ ਬਾਬਾ ਜੀ ਨੇ ਕੀ ਕੰਮ ਕੀਤਾ, ਉਹਨਾਂ ਨੇ ਵੀ ਡਾਇਰੈਕਟ ਹੀ ਜਿਹੜਾ ਚਲਾ ਦਿੱਤਾ।
ਬਾਬੇ ਤੇ ਕਿਆ।
ਮੈਨੂੰ ਸਭ ਨਾਲੋਂ ਜ਼ਿਆਦਾ ਜਿਹੜਾ ਮਜ਼ਾ ਆਇਆ ਨਾ ਉਹਦੇ ਤੇ ਆਇਆ ਜਿਹੜਾ ਪਾਕਿਸਤਾਨੀ ਕੁੜੀ ਕਹਿੰਦੀ ਹੈ, "ਹਮ ਆਪਕੋ ਟੈਰਰਿਸਟ ਨਜ਼ਰ ਆਤੇ ਹੈ।"
ਹਾਂ, ਕਹਿੰਦਾ ਓਏ ਜੇ ਇਹਨੂੰ ਕਿਸੇ ਨੇ ਕੁਛ ਕਿਹਾ ਨਾ ਤੇ ਮੈਂ ਤੁਹਾਡੇ ਨਾਲ ਹੀ ਜੰਗ ਛੇੜ ਲਾਂਗਾ।
ਇੰਡੀਆ ਨਾਲ ਡਾਇਰੈਕਟ ਕਹਿੰਦੇ ਮੈਂ ਜੰਗ ਲਾ ਲੈਣੀ, ਇਹ ਅੱਜ ਤੋਂ ਬਾਅਦ ਤੁਹਾਡੀ ਭਾਬੀ ਹੈ।
ਨੋ ਡਾਊਟ ਯਾਰ, ਉਹ ਆਪਣਾ ਸੋਹਣੀ ਵੀ ਸੀਗੀ ਯਾਰ।
ਹਾਂ, ਨਹੀਂ ਹੈ ਸੋਹਣੀ, ਉਹਦੀਆਂ ਬੜੀਆਂ ਇੰਜ ਦੀਆਂ ਰੀਲਾਂ ਆਉਂਦੀਆਂ ਛੋਟੀਆਂ ਛੋਟੀਆਂ, ਵਧੀਆ ਲੱਗਦੀਆਂ ਉਹਦੀਆਂ ਰੀਲਾਂ ਜਿਹੜੀਆਂ ਨੇ ਨਾ।
ਹੈਂ? ਹਾਂ ਹਾਂ, ਇਹ ਮੈਨੂੰ ਲੱਗਦਾ
ਕੁਛ ਉਹਨੇ ਫਿਲਟਰ ਵੀ ਲਾਇਆ।
ਆਹ ਕੁਝ ਫਿਲਟਰ ਦਾ ਵੀ ਕਮਾਲ ਹੈ। ਉਹ ਵੇਖਿਆ ਨਹੀਂ ਅੱਗੇ ਕਹਿੰਦਾ ਲੜ ਜਾਵੇ ਤੁਹਾਡੇ ਦੋ ਮੂੰਹ ਵਾਲਾ ਸੱਪ, ਠੀਕ ਹੈ, ਆਈਫੋਨ ਬਣਾਤਾ।
ਇਹ ਤੁਸੀਂ ਨੋਕੀਆ ਦੇ ਫੋਨ ਨੂੰ ਆਈ
ਓਏ ਵਾਕਈ ਯਾਰ, ਉਹ ਚੇਂਜ ਵੇਖਿਆ ਤੇ ਕਿਵੇਂ ਲੋਕ ਆਈ ਦੇ।
ਪਹਿਲੇ ਉਹ ਕਿਵੇਂ ਜਿਵੇਂ ਮੂੰਹ ਵਿਚਾਰੀ ਦਾ ਇੱਥੇ ਲੁਕਿਆ ਪਿਆ ਸੀ।
ਪਹਿਲੇ ਤੇ ਸਮਝ ਲਓ ਤੇਰੇ ਵਰਗੀ ਲੱਗਦੀ ਵੀ ਸੀ ਨਾ।
ਅੱਛਾ,
ਤੂੰ ਕੈਸੀ ਹੈ?
ਮੇਰੇ ਵਰਗੀ ਲੱਗਣ ਡਈ ਸੀ ਨਾ।
ਅੱਛਾ
ਅੱਲਾ ਕਰੇ ਤੁਹਾਨੂੰ ਕੋਈ ਮੇਰੇ ਵਰਗੀ, ਉਹਦੇ ਵਰਗੀ ਲੱਭੇ, ਫਿਰ ਤੁਹਾਨੂੰ ਪਤਾ ਚੱਲੇ।
ਅੱਛਾ, ਵੀ ਗੱਲ ਇਹ ਵੇ ਮੈਂ ਠੀਕ ਹੈ, ਇਹ
ਹੂੰ।
5 ਸਾਲ ਹੋਰ ਜਾਂ 7 ਸਾਲ ਬਾਅਦ, ਠੀਕ ਹੈ, ਮੈਂ ਤੇ ਇਕਰਾ ਇੰਜ ਬੈਕ reaction ਦਵਾਂਗੇ।
ਅੱਛਾ। ਹੂੰ। ਨਾ, ਕਦੀ ਵੀ ਨਾ।
ਹਾਂ, ਇਹਨੂੰ ਹੀ ਕਹਿੰਦਾ ਸੀਗਾ ਨੋਕੀਆ ਦੇ ਫੋਨ ਨੂੰ ਕਹਿੰਦਾ ਆਈਫੋਨ ਬਣਾਤਾ।
ਕਦੇ ਵੀ ਨਾ। ਹਾਂ।
ਠੀਕ ਹੈ, ਠੀਕ ਹੈ ਭਾਈਜਾਨ, ਪਹਿਲੇ ਤੁਸੀਂ ਵੇਖਿਆ ਨੋਕੀਆ ਦਾ ਫੋਨ, ਇਹ ਵੇਖੋ ਹੁਣ ਆਈਫੋਨ।
ਹਾਂ, ਤੇ ਵਾਕਿਆ ਉਹਨਾਂ ਨੇ ਸਹੀ ਆਖਿਆ। ਹੂੰ।
ਉਹ ਵਾਕਈ ਉਹ ਤੁਹਾਡਾ ਬੇੜਾ ਬਹਿ ਜਾਵੇ ਓਏ। ਤੋਬਾ
ਅੱਛਾ, ਮੇਕਅਪ 'ਚ ਏਡਾ ਅਸਰ ਹੁੰਦਾ ਹੈ?
ਮੂੰਹ ਧੋਵੋ ਨਾ ਤੇ ਬਾਬਿਆਂ ਦੇ ਗਿੱਟੇ ਵਰਗਾ ਮੂੰਹ ਨਿਕਲਦਾ ਤੁਹਾਡਾ, ਕਸਮੇ ਹੈ।
ਨਹੀਂ, ਅਸੀਂ ਤੇ ਕਰਦੇ ਨਹੀਂ। ਮੈਂ ਸਿਰਫ ਇੱਕ ਲਿਪਸਟਿਕ ਲਾਣੀ ਆ, ਹੋਰ ਤੇ ਕੁਛ ਵੀ ਨਹੀਂ ਕਦੀ ਮੈਂ।
ਚਲੋ ਇਹੀ ਸ਼ੁਕਰ ਹੈ, ਠੀਕ ਹੈ। ਨਹੀਂ ਤੇ ਕਈ ਤੇ ਐਸੀਆਂ ਨੇ ਜਿਹੜੀਆਂ ਅੱਲਾ ਮਾਫ ਕਰੇ ਇੰਜ ਹੁੰਦੀਆਂ, ਬੰਦਾ ਕਹਿੰਦਾ ਲੈ ਵੀ ਇਹਦੀ ਕਿਸਮਤ ਖੁੱਲ ਗਈ।
ਹਾਂ।
ਬਾਅਦ ਜਦੋਂ ਮੂੰਹ ਧੋ ਕੇ ਆਉਂਦੀ ਨਾ, ਬੰਦਾ ਹੀ ਖੁੱਲ ਗਿਆ। ਤੋਬਾ।
ਫਿਰ ਪਤਾ ਚੱਲਦਾ ਕਿਸਮਤ ਆਪਣੀ ਆਪਣੀ ਹੈ।
ਭਾਈਜਾਨ, ਗੱਲ ਇਹ ਵੇ ਕਿ ਹਰ ਇੱਕ ਦਾ ਦੁਆਣਾ ਮਿੱਠਾ ਨਹੀਂ ਨਿਕਲਦਾ।
ਹਾਂ।
ਕਈਆਂ ਦਾ ਦੁਆਣਾ ਮਿੱਠਾ ਨਿਕਲਦਾ ਤੇ ਕਈਆਂ ਦਾ ਫਿੱਕਾ ਨਿਕਲਦਾ।
ਫਿੱਕਾ ਵੀ ਨਿਕਲ ਆਂਦਾ।
ਠੀਕ ਹੈ, ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਜਿਵੇਂ ਜੰਗ ਦਾ ਮਾਹੌਲ ਬਣਿਆ ਹੋਇਆ ਸੀ ਨਾ, ਠੀਕ ਹੈ, ਹੁਣ ਇਹੀ ਕਹਾਂਗੇ ਬਣਿਆ ਹੋਇਆ ਸੀ ਨਾ, ਖਤਮ ਹੋ ਗਿਆ ਬਸ।
ਹਾਂ, ਹੈ ਨਹੀਂ ਹੁਣ।
ਠੀਕ ਹੈ। ਓਏ ਸੱਚ ਤੈਨੂੰ ਇੱਕ ਨਵੀਂ ਗੱਲ ਦੱਸਾਂ, ਉਹ ਡੋਨਲਡ ਟਰੰਪ ਨੇ ਭਾਈਜਾਨ ਮੀਮਾਂ ਤੇ ਐਕਸ਼ਨ ਲੈ ਲਈ।
ਬਸ ਹੁਣ ਖਬਰਾਂ ਹੀ ਰਹਿ ਗਈਆਂ ਨੇ। ਹਾਂ। ਕਾਹਦੀਆਂ ਮੀਮਾਂ ਤੇ?
ਜਿਵੇਂ ਪਹਿਲੇ ਉਹਨੇ ਚੀਮੇ ਬਾਈ ਦਾ ਗਾਣਾ ਨਹੀਂ ਸੀ ਸੁਣਿਆ ਤੇ ਬਾਅਦ ਚੋਂ ਐਕਸ਼ਨ ਲੈ ਕੇ ਤੇ ਬਾਅਦ ਟਰੱਕ ਭਰ ਭਰ ਵਾਪਸ ਭੇਜੇ ਨੇ।
ਹਾਂ। ਅੱਛਾ।
ਇਦਾਂ ਉਹਨੇ ਕਿਹਾ, ਉਹਨੇ ਕਿਹਾ ਪਾਕਿਸਤਾਨ ਨੇ ਮਤਲਬ ਕਿ ਪਾਕਿਸਤਾਨ ਜਿਹੜਾ ਨਾ ਆਪਣਾ, ਠੀਕ ਹੈ, ਜੰਗ ਦਾ ਮਾਹੌਲ ਸੀ ਬੜਾ, ਸਿਚੁਏਸ਼ਨ ਜਿਹੜੀ ਬੜੀ ਖਰਾਬ ਹੋਈ ਪਈ ਸੀਗੀ ਤੇ ਪਾਕਿਸਤਾਨੀ ਨੇ ਉਹ ਮੀਮਾਂ ਬਣਾਉਂਦੇ ਪਏ ਜੰਗ ਦੇ ਉੱਤੇ। ਠੀਕ ਹੈ ਜੀ, ਤੇ ਉਹ ਵਿਚਾਰੇ ਨੇ ਉਹ
ਇਹ ਮੈਨੂੰ ਲੱਗਦਾ ਉਹਦੇ ਕੋਲ ਕੋਈ ਪੱਕਾ ਬੰਦਾ ਜਿਹੜਾ ਟਰਾਂਸਲੇਟ ਕਰ ਕਰ ਉਹਨੂੰ ਦੱਸਦਾ ਵਾ। ਨਹੀਂ ਤੇ ਐਵੇਂ ਉਹਨੂੰ ਪਤਾ ਨਹੀਂ ਚੱਲਣ ਲੱਗਾ ਹੈ।
ਪਤਾ ਨਹੀਂ ਫਿਰ ਉਹਨੂੰ ਕਿਵੇਂ ਪਤਾ ਚੱਲਣਾ, ਪਰ ਉਹਨੂੰ ਦੱਸਦੇ ਨੇ ਕਿ ਭਾਈ ਪਾਕਿਸਤਾਨ ਨੇ ਆ, ਫਿਰ ਉਹਨੂੰ ਮੀਮ ਵੀ ਸੁਣਾਉਂਦੇ ਹੋਣਗੇ ਨਾ ਕਿ ਯਾਰ ਉਹ ਛੇਤੀ ਕਰ ਲਓ ਆਪਣਾ, ਮੈਂ ਤੇ ਕੱਪੜੇ ਨਹੀਂ ਸਵਾਏ, ਜੰਗ ਲੱਗਣ ਲੱਗੀ ਹੈ। ਉਹ ਕਹਿੰਦਾ ਹੈਗਾ ਹੈ ਵੈਰੀ ਬੈਡ, ਉਹਨੇ ਕਹਿਣਾ ਕਿਆ ਹੋ, what is this.
ਹਾਂ, ਤੇ ਉਹਨੇ ਕਿਹਾ ਚਲੋ ਹੁਣ। ਹਾਂ, ਇੰਗਲਿਸ਼ ਬੋਲਣ ਲੱਗੇ ਸੀ ਪਰ ਇੰਗਲਿਸ਼ ਨਿਕਲੀ ਨਹੀਂ।
ਠੀਕ ਹੈ, ਆ ਮੈਂ ਗੁਲਾਬੀ ਉਰਦੂ ਬੋਲੀ ਹੈ, ਹੈਂ
What is this ਤੋਂ ਅੱਗੇ ਤੁਹਾਡੀ ਇੰਗਲਿਸ਼ ਨਿਕਲੀ ਨਹੀਂ।
ਆਉਂਦੀ ਹੀ ਨਹੀਂ ਕਿ।
ਚਲੋ ਜੀ, ਵੇਖਦੇ ਹਾਂ ਅਗਲੀ ਵੀਡੀਓ ਹੁਣ।
ਚਲੋ ਜੀ।